ਹਾਂਜੀ, ਤਾਂ ਹੁਣ ਮੈਂ ਖੇਤ ਆਇਆ ਸੀਗਾ ਗੇੜਾ ਸ਼ੇੜਾ ਕੱਢਣ, ਤੇ ਮੈਂ ਕਿਹਾ ਲੈ ਗੁਰਦੁਆਰਾ ਨਹੀਂ ਦੀਂਹਦਾ। ਅੱਜ ਤਾਂ ਧੁੰਦ ਵੀ ਆ, ਧੁੱਪ ਵੀ ਆ, ਤੁਹਾਨੂੰ ਦੇਖ ਸਕਦੇ ਹੋ ਤੁਸੀਂ। ਆਹ ਵੇਖ ਸਕਦੇ ਆ, ਦਰਖਤਾਂ ਦੇ ਪੱਤੇ ਡਿੱਗੀ ਜਾਂਦੇ ਆ, ਦਰਖਤ ਵੀ ਪਾਣੀ ਸਿੱਟੀ ਜਾਂਦੇ ਜਿਵੇਂ ਮੀਂਹ ਪਿਆ ਹੁੰਦਾ, ਪਰ ਓਨਾ ਨਹੀਂ ਜਿੰਨਾ ਆਮ ਹੁੰਦਾ ਨਾ। ਅੱਜ ਸੀ ਊਂ ਕੋਰਾ, ਹੱਥ ਪੈਰ ਬਹੁਤ ਠਰੀ ਜਾਂਦੇ ਆ। ਸੂਰਜ ਦੇਵਤਾ ਵੀ ਇੱਥੋਂ ਨਿਕਲਣ ਦੀ ਤਿਆਰੀ ਵਿੱਚ ਆ। ਠੀਕ ਆ, ਅੱਖ 'ਚ ਅੱਖ ਪੈ ਸਕਦੀ ਆ ਹੁਣ ਜੇ ਪਾਉਣੀ ਹੋਵੇ, ਪਰ ਓਨੀ ਨਹੀਂ ਪੈ ਸਕਦੀ। ਬਾਕੀ ਧੁੰਦ ਹੀ ਆ, ਦੀਂਹਦਾ ਕੁਛ ਨਹੀਂ ਗਾ, ਖੇਤ ਖੜ੍ਹੇ ਆ। ਆਹ ਵੇਖ ਸਕਦੇ ਆ, ਟੋਪੇ ਟਾਪੇ ਲੈ ਕੇ ਆਉਣਾ ਪਿਆ ਖੇਤ ਵੀ, ਠੀਕ ਆ। ਤੇ ਮੰਜਾ ਲਾਹ ਕੇ ਬਹਿੰਦੇ ਆ ਇੱਥੇ। ਮੰਜਾ ਡਾਹ ਕੇ ਜਿਹੜੀ ਇੱਥੇ ਫੀਲਿੰਗ ਆਉਣੀ ਆ, 5 ਸਟਾਰ ਹੋਟਲ ਦੀ ਵੀ ਨਹੀਂ ਕਿਤੇ। ਕੈਨੇਡਾ, ਅਮਰੀਕਾ, ਜਿੱਥੇ ਮਰਜ਼ੀ ਜਾ ਵੜੋ ਬਈ, ਉਹ ਇੱਥੋਂ ਵਾਲਾ ਜਿਹੜਾ ਨਜ਼ਾਰਾ, ਜਿਹੜਾ ਹੁਣ ਬਹਿ ਕੇ ਧੁੱਪ ਸੇਕਣੀ ਆ ਤੇ ਸਾਹਮਣੇ ਵਿਊ ਆ, ਕਣਕਾਂ ਤੇ ਤਰੇਲ, ਗੁਰੂ ਘਰ ਦੀ ਬਾਣੀ, ਮਾੜਾ ਮਾੜਾ ਸੂਰਜ ਨਿਕਲੀ ਜਾਂਦਾ, ਉੱਦਾਂ ਧੁੰਦ ਜਿਹੀ ਵੀ ਪਈ ਵੀ ਆ। ਇਹ ਚੀਜ਼ਾਂ ਮਿਸ ਕਰਦੇ ਆ ਬਾਹਰਲੇ। ਇਹ ਚੀਜ਼ ਨਹੀਂ ਨਾ ਪੈਸੇ ਦੇ ਕੇ ਵੀ ਨਹੀਂ ਆਪਾਂ ਕਰ ਸਕਦੇ, ਆਰਟੀਫਿਸ਼ਲ ਵੀ ਨਹੀਂ ਕਰ ਸਕਦੇ। ਉਹ ਦਿਖਾ ਸਕਦੇ ਆ ਆਪਾਂ ਨੂੰ ਗਰੀਨ ਸਕਰੀਨ ਤੇ ਵੀ ਸਾਡੇ ਮਗਰਲਾ ਮਾਹੌਲ ਆਹ ਵਾ, ਪਰ ਉਹ ਫੀਲ ਨਹੀਂ ਕਰ ਸਕਦੇ। ਆਹ ਹਵਾ 'ਚ ਸਾਹ, ਤਾਜ਼ਗੀ, ਇਹ ਆਪਣਾ ਹੀ ਉੱਥੇ ਹੈ ਨਹੀਂ। ਸੋ ਆਪਾਂ ਫਿਰ ਮੰਜਾ ਕੱਢਦੇ ਹਾਂ ਤੇ ਇੱਥੇ ਬਹਿੰਦੇ ਹਾਂ, ਧੁੱਪ ਸੇਕ ਕੇ ਬਿੰਦ ਆਪਾਂ ਚੱਲਦੇ ਹਾਂ ਘਰੇ। ਅੱਜ ਕੰਮ ਤਾਂ ਹੈਗੇ ਆ ਕਈ ਤੇ ਉਹ ਕਰਨੇ ਵੀ ਆ, ਲਾਰਿਆਂ 'ਚ ਨਹੀਂ ਰੱਖਣਾ, ਕਿਉਂਕਿ ਘਰ ਦੇ ਕਹਿ ਦਿੰਦੇ ਤੂੰ ਕਹਿ ਦਿੰਦਾ ਵਾ, ਕੰਮ ਕਰਾਉਂਦਾ ਨਹੀਂ। ਸੋ ਆਪਾਂ ਕੰਮ ਕਰਾਉਣੇ ਵੀ ਅੱਜ, ਠੀਕ ਆ। ਫਿਰ ਆਪਾਂ ਚੱਲਦੇ ਹਾਂ ਘਰੇ। ਪਹਿਲਾਂ ਵਿਊ ਦੇਖ ਕੇ ਇੱਕ ਵਾਰੀ ਫੇਰ ਤੁਹਾਨੂੰ ਦਿਖਾਊ ਜੀ ਨਜ਼ਾਰਾ ਪੂਰਾ ਵਧੀਆ। ਮੈਂ ਕਹਿੰਦਾ ਇਹ ਤੋਂ ਵਧੀਆ ਹੋਰ ਖੇਤਾਂ ਦਾ ਕੀ ਵਿਊ ਹੋਊਗਾ। ਲਓ, ਇੱਧਰੋਂ ਪਿੰਡ ਲੰਘੋਂ ਆਇਆ ਮੈਂ, ਇੱਧਰ ਨੂੰ ਧੁੰਦ ਥੋੜ੍ਹੀ ਘੱਟ ਆ, ਮਾੜਾ ਜਿਹਾ ਦੀਂਹਦਾ ਹੋਊਗਾ। ਆਏਂ ਦੇਖਾਂ ਜੇ, ਆਹ ਵੇਖ ਸਕਦੇ ਆ। ਉਹੀ ਜੇ ਇੱਧਰ ਨੂੰ ਖੇਤਾਂ ਨੂੰ ਆਈ ਜਾਂਦੇ ਆ, ਐਂ ਧੁੰਦ ਜਿਹੀ ਲੱਗਦੀ ਆ। ਕੁਛ ਪਾਣੀ ਕਰਕੇ ਵੀ ਆ, ਕੁਛ ਧੁੰਦ ਹੈਗੀ ਵੀ ਅੱਜ, ਧੁੰਦ ਪਈ ਵੀ ਆ। ਆਹ ਆਪਣਾ ਰਾਜਦੂਤ ਖੜ੍ਹਾ, ਠੀਕ ਆ, ਬਾਹਰ ਖੁੱਲ੍ਹ ਗਏ। ਪਰ ਚਾਬੀ ਮੈਂ ਜਿੰਦਰ ਨੂੰ ਕਿਹਾ ਸੀਗਾ ਤੇ ਵੀ ਨਾ ਚਾਬੀ ਉੱਥੇ ਹੈਗੀ ਆ, ਤੇ ਫਿਰ ਮੈਂ ਖੋਲ੍ਹ ਕੇ ਇੱਥੇ ਮੰਜਾ ਡਾਹ ਕੇ ਧੁੱਪੇ ਨਾ ਬਿੰਦ, ਕਿਉਂਕਿ ਇੱਥੇ ਐਂ ਜਿਵੇਂ ਹੀਟਰ ਚੱਲਦਾ ਹੁੰਦਾ, ਇੱਥੇ ਬਹਿੰਦੇ ਆ ਬਿੰਦ, ਫਿਰ ਚੱਲਦੇ ਘਰੇ।